ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube RK boutique channel ਤੇ ਤੁਹਾਡਾ ਸਵਾਗਤ ਹੈ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਜ ਪ੍ਰਿੰਟ ਸੂਟ। ਆਪਾਂ ਪ੍ਰਿੰਟ ਸੂਟ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਜਾਇਜ਼ ਪ੍ਰਾਈਸ ਦੇ ਵਿੱਚ। ਬਹੁਤ ਵਧੀਆ ਗਾ ਸੂਟ ਹੈ ਇਹ ਵਾਲਾ। ਪ੍ਰਿੰਟ ਦੇਖੋ, ਇਹਦੇ ਉੱਤੇ ਨਾ ਡਿਜੀਟਲ ਪ੍ਰਿੰਟ ਦੀ ਮੋਹਰ ਲੱਗੀ ਹੋਈ ਹੈਗੀ। ਲਾਈਨਿੰਗ ਪ੍ਰਿੰਟ ਦੇ ਵਿੱਚ ਥੋੜ੍ਹੀ ਥੋੜ੍ਹੀਆਂ ਲਾਈਨਿੰਗਸ ਬਣੀਆਂ ਹੋਈਆਂ ਨੇਗੀਆਂ ਤੇ ਇਹਦੇ ਪੌਂਚਿਆਂ ਦੇ ਉੱਤੇ ਨਾ ਵਰਕ ਕੀਤਾ ਗਿਆ। ਸਲਵਾਰ ਪੰਜਾਬੀ ਕਾਟਨ ਦੇ ਵਿੱਚ ਹੈਗੀ, ਸ਼ਰਟ ਡਿਜੀਟਲ ਪ੍ਰਿੰਟ ਕਾਟਨ ਹੈਗੀ। ਇਹ ਵਾਲਾ ਹੈਗਾ ਇਹਦਾ ਦੁਪੱਟਾ। ਦੁਪੱਟਾ ਹਾਫ ਪਿਓਰ ਦਾ, ਸਾਈਡ ਪੱਟੀ ਲੱਗੀ ਹੋਈ। ਜਿਵੇਂ ਆਪਾਂ ਕਿਸੇ ਨੂੰ ਦੇਣਾ ਹੁੰਦਾ, ਭੈਣ ਭਾਈ ਨੂੰ, ਆਪਾਂ ਨੇ ਕੋਈ ਰਿਸ਼ਤੇਦਾਰ ਆ ਜਾਂਦਾ, ਆਪਾਂ ਉਹਨੂੰ ਸੂਟ ਦੇਣਾ ਹੁੰਦਾ, ਆਪਾਂ ਨੂੰ ਪ੍ਰਾਈਜ਼ ਵੀ ਸਹੀ ਲੱਗੇ ਤੇ ਦੇਖਣ ਨੂੰ ਸੋਹਣਾ ਵੀ ਲੱਗੇ ਤੇ ਅਗਲਾ ਸਟਿਚ ਕਰਕੇ ਪਾ ਵੀ ਸਕੇ, ਖੁਦ ਵੀ ਪਾ ਸਕਦੇ ਹੋ। ਕੱਪੜਾ ਜਿਹੜਾ ਹੁੰਦਾ ਇਹ ਬਹੁਤ ਸੋਹਣਾ ਹੁੰਦਾ ਹੈਗਾ। ਮਤਲਬ ਕਿ ਇਹਦੇ ਵਿੱਚ ਥੋੜ੍ਹਾ ਜਿਹਾ ਮਿਕਸ ਹੁੰਦਾ ਗਾ ਵੀ ਇਹ ਫਟਦਾ ਨਹੀਂ ਹੁੰਦਾ ਛੇਤੀ, ਪੱਟਦਾ ਨਹੀਂ ਹੈਗਾ। ਜਿਹੜੀ ਕਾਟਨ ਉਹ ਜਲਦੀ ਪਟ ਜਾਂਦੀ ਹੈ, ਫੇਟ ਵੀ ਹੋ ਜਾਂਦੀ ਹੈ ਥੋੜ੍ਹੀ ਬਹੁਤੀ, ਪਰ ਜਿਹੜਾ ਇਹ ਸਟੱਫ ਹੈਗਾ ਇਹ ਛੇਤੀ ਪਾੜਦਾ ਨਹੀਂ ਤੇ ਪ੍ਰੈਸ ਕਰਨ ਦੀ ਵੀ ਕੋਈ ਜ਼ਿਆਦਾ ਲੋੜ ਨਹੀਂ ਹੁੰਦੀ। ਤੇ ਇਹ ਤੁਹਾਨੂੰ ਬਹੁਤ ਹੀ ਜਾਇਜ਼ ਪ੍ਰਾਈਸ ਦੇ ਵਿੱਚ ਇਹ ਵਾਲਾ ਸੂਟ ਮਿਲੂਗਾ। ਇਹਦਾ ਪ੍ਰਾਈਜ਼ ਹੈਗਾ ਸੂਟ ਦਾ 599, ਯਾਨੀ ਕਿ 600 ਰੁਪਏ ਦਾ ਸੂਟ ਤੁਹਾਨੂੰ ਮਿਲੂਗਾ। ਤੁਸੀਂ ਲੋਕਲ ਕਸਟਮਰ ਹੋ, 600 ਰੁਪਏ ਦਾ। ਅਦਰਵਾਈਜ਼ ਤੁਸੀਂ ਬਾਹਰ ਕੋਈ ਮੰਗਵਾਉਂਦਾ ਆਪਣੇ ਤੋਂ ਤਾਂ ਜਿਹੜੇ ਸ਼ਿਪਿੰਗ ਚਾਰਜ ਹੋਣਗੇ ਉਹ ਅਲੱਗ ਤੋਂ ਹੋਣਗੇ। 600 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜੂਗਾ। ਇਹਦੇ ਵਿੱਚ ਜਿਹੜੇ ਪ੍ਰਿੰਟ ਨੇ ਬਹੁਤ ਸੋਹਣੇ ਸੋਹਣੇ ਨੇਗੇ, ਡਿਜੀਟਲ ਪ੍ਰਿੰਟ ਹੈਗਾ। ਅਦਰਵਾਈਜ਼ ਜੇ ਆਪਾਂ ਡਿਜੀਟਲ ਪ੍ਰਿੰਟ ਦਾ ਆਲ ਓਵਰ ਪ੍ਰਿੰਟ ਸੂਟ ਲੈਂਦੇ ਹਾਂ ਤਾਂ 700, 800 ਇਸ ਰੇਂਜ 'ਚ ਮਿਲਦਾ ਜੀ ਆਪਾਂ ਨੂੰ ਇਹ ਵਾਲਾ ਸੂਟ ਹੈ ਜਿਹੜਾ ਸਟੱਫ ਹੈਗਾ ਜੀ। ਇਹ ਵਾਲਾ ਇਹਦਾ ਨੈਕਸਟ ਕਲਰ ਆ ਗਿਆ। ਪ੍ਰਿੰਟ ਵੀ ਬਹੁਤ ਸੋਹਣੇ ਸੋਹਣੇ ਨੇ। ਆ ਗਈ ਇਹਦੀ ਬਾਟਮ, ਵਰਕ ਪੌਂਚਿਆਂ ਤੇ ਵਰਕ ਹੈਗਾ। ਤੇ ਇਹ ਵਾਲਾ ਆ ਗਿਆ ਜੀ ਇਹਦਾ ਦੁਪੱਟਾ। ਇਹ ਬਹੁਤ ਹੀ ਜਾਇਜ਼ ਪ੍ਰਾਈਸ ਦੇ ਸੂਟ ਆਏ ਨੇਗੇ। ਬਹੁਤ ਸੋਹਣੇ ਨੇ ਸੂਟ ਇਹ, ਪ੍ਰਿੰਟ ਵੀ ਬਹੁਤ ਸੋਹਣੇ ਨੇਗੇ ਇਹਨਾਂ ਦੇ। ਤੇ ਪਲੇਨ ਬਾਟਮ ਹੈ ਇਹਨਾਂ ਦੀ ਸਾਰਿਆਂ ਦੀ, ਪੌਂਚੇ ਤੇ ਸਾਰਿਆਂ ਦੇ ਅਲੱਗ-ਅਲੱਗ ਦਾ ਵਰਕ ਹੋਊਗਾ। ਤੇ ਤੁਹਾਨੂੰ ਅਗਲਾ ਕਲਰ ਦਿਖਾਉਂਦੇ ਆ। ਇਹ ਵਾਲਾ ਆ ਗਿਆ ਜੀ ਇਹਦਾ ਨੈਕਸਟ ਕਲਰ ਮਸਟਰਡ। ਜਿਹੜਾ ਨੀਚੇ ਸੀਗਾ ਪੈਰਟ ਮਹਿੰਦੀ ਕਲਰ ਸੀ, ਉਸ ਤੋਂ ਨੀਚੇ ਦਿਖਾਇਆ ਸੀ ਤੁਹਾਨੂੰ ਫਰੋਜੀ ਕਲਰ। ਜਿਹੜੇ ਇਹਨਾਂ ਦੇ ਵਿੱਚ ਕਲਰ ਨੇ ਡਾਰਕ ਲਾਈਟ ਜਿਹੇ ਕਲਰ ਬਹੁਤ ਸੋਹਣੇ ਆਏ ਨੇਗੇ, ਪ੍ਰਿੰਟ ਵੀ ਬਹੁਤ ਸੋਹਣੇ ਨੇ। ਦੇਖੋ ਡਿਜੀਟਲ ਪ੍ਰਿੰਟ ਸਾਰਿਆਂ ਦੀ। ਜਿਹੜੀ ਸ਼ਰਟ ਦੇ ਉੱਤੇ ਮੋਹਰ ਹੋਊਗੀ, 2.5 ਮੀਟਰ ਦੀ ਸ਼ਰਟ ਹੈਗੀ, ਕੋਈ ਵੀ ਸੂਟ ਨੂੰ ਬਣਾ ਸਕਦਾ। ਬਾਟਮ ਤੇ ਸ਼ਰਟ ਦਾ ਕੱਪੜਾ ਜਿਹੜਾ ਪੂਰਾ ਹੋਊਗਾ, ਉਹੀ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਕਿਸੇ ਦਾ ਬਣਦਾ ਨਹੀਂ ਸੂਟ। ਸੂਟ ਬਿਲਕੁਲ ਜਿਹੜਾ ਸਹੀ ਬਣੂਗਾ। ਆਹ ਵਾਲਾ ਹੈਗਾ ਇਹਦਾ ਦੁਪੱਟਾ। ਦੁਪੱਟੇ ਦੀ ਜਿਹੜੀ ਸਾਈਡਾਂ ਤੇ ਜਿਹੜੀ ਪੱਟੀ ਲੱਗੀ ਹੋਈ ਹੈ ਸ਼ਰਟ ਨਾਲ ਦੀ। ਦੁਪੱਟਾ ਇਹਦਾ ਹਾਫ ਪਿਓਰ ਦਾ। ਆਪਾਂ ਚੀਜ਼ ਉਹੀ ਹੀ ਦੱਸਾਂਗੇ ਜੋ ਵੀ ਹੋਊਗੀ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਇਸ ਤਰ੍ਹਾਂ ਨਹੀਂ ਹੈਗਾ। ਦੇਖੋ ਵੀ ਸੂਟ ਇਹ ਇੰਨਾ ਸੋਹਣਾ ਲੱਗ ਰਿਹਾ ਦਿਖਣ ਦੇ ਵਿੱਚ, ਅਗਲੇ ਨੂੰ ਇਸ ਤਰ੍ਹਾਂ ਹੋਵੇ ਵੀ ਜਦੋਂ ਅਗਲਾ ਲਵੇ ਤਾਂ ਨਾ ਉਸ ਤਰ੍ਹਾਂ ਦੀ ਹੋਵੇ। ਜਿਹੜਾ ਸ਼ਰਟ ਦਾ ਕੱਪੜਾ ਉਹ ਹੈਗਾ digital print, pure digital print ਹੈ ਜੀ ਸ਼ਰਟ ਦਾ। ਜਿਹੜੀ ਬਾਟਮ ਹੈਗੀ ਇਹ ਪੰਜਾਬੀ ਕਾਟਨ ਦੇ ਵਿੱਚ ਹੈ। ਜਿਹੜੀ ਦੁਪੱਟਾ ਹੈਗਾ ਹਾਫ ਪਿਓਰ ਹੈਗਾ।
ਦੇਖੋ ਜੀ, ਇਹ ਵਾਲਾ ਕਲਰ ਕਿੰਨਾ ਸੋਹਣਾ, ਗਜਰੀ ਜਿਹਾ, ਬਹੁਤ ਪਿਆਰਾ ਕਲਰ, ਇਹਦਾ ਪ੍ਰਿੰਟ ਵੀ ਬਹੁਤ ਸੋਹਣਾ ਹੈਗਾ। ਤੇ ਦੋ ਦੋ ਪ੍ਰਿੰਟ ਨੇ ਅਲੱਗ-ਅਲੱਗ ਦੇ, ਜਿਵੇਂ ਇਹਦੇ ਵਿੱਚ ਨੀਚੇ ਸੀਗਾ ਜਿਹੜਾ ਫਰੋਜੀ ਕਲਰ ਦਾ, ਉਹ ਸੇਮ ਪ੍ਰਿੰਟ ਸੀਗਾ, ਜਿਹੜੇ ਦੋ ਮਹਿੰਦੀ ਕਲਰ ਤੇ ਮਸਟਰਡ, ਉਹਨਾਂ ਦਾ ਸੇਮ ਪ੍ਰਿੰਟ ਸੀਗਾ। ਇਹ ਵਾਲਾ ਇਹਦਾ ਹੈਗਾ ਪੌਂਚਿਆਂ ਤੇ ਵਰਕ। ਦੁਪੱਟਾ ਦੇਖੋ, ਇਹ ਵਾਲਾ ਹੈਗਾ ਦੁਪੱਟਾ। ਦੁਪੱਟੇ ਦੇ ਵਿਦ ਦੁਪੱਟੇ ਨਾਲ ਇਸ ਪ੍ਰਾਈਸ ਦੇ ਵਿੱਚ ਸੂਟ ਮਿਲਣਗੇ ਤੁਹਾਨੂੰ 600 ਰੁਪਏ ਦੇ ਵਿੱਚ। ਜਿਵੇਂ ਕਿਸੇ ਨੂੰ ਕੋਈ ਵਿਆਹ ਦਾ ਪ੍ਰੋਗਰਾਮ ਹੈ ਜੀ, ਗਰਮੀਆਂ ਦੀ, ਸਰਦੀਆਂ ਦੇ ਵਿੱਚ ਵੀ ਇਹ ਸੂਟ ਚੱਲ ਜਾਂਦੇ ਨੇਗੇ, ਲੈ ਜਾਂਦੇ ਨੇਗੇ ਵੀ ਚਲੋ ਹਨਾ, ਸਿਲਾਈ ਕਰਕੇ ਪਾਉਣ ਵਾਲਾ ਕੱਪੜਾ ਹਰ ਇੱਕ ਨੂੰ ਪਸੰਦ ਆ ਜਾਂਦਾ ਇਹ ਵਾਲਾ। ਇੱਕ ਇਹ ਵਾਲਾ ਆ ਗਿਆ ਜੀ ਅਗਲਾ ਸੂਟ, ਪ੍ਰਿੰਟ ਸੇਮ ਪ੍ਰਿੰਟ ਦੇ ਵਿੱਚ ਮਹਿੰਦੀ ਕਲਰ ਆ ਗਿਆ ਜੀ, ਪ੍ਰਿੰਟ ਸੇਮ ਹੈਗਾ, ਦੁਪੱਟਾ ਪੌਂਚਿਆਂ ਤੇ ਵਰਕ ਵੀ ਸੇਮ ਹੈ ਇਹਦੇ। ਇਹ ਵਾਲਾ ਦੇਖੋ, ਇਹ ਵਾਲੇ ਆ ਗਏ ਜੀ 600 ਪ੍ਰਾਈਸ ਦੇ ਵਿੱਚ ਡਿਜੀਟਲ ਪ੍ਰਿੰਟ ਨਾਲ ਦੁਪੱਟੇ। ਤੇ ਹੁਣ ਤੁਹਾਨੂੰ ਆਪਾਂ ਹੋਰ ਸਟੱਫ ਦਿਖਾਉਂਦੇ ਹਾਂ ਕੋਈ। ਹੁਣ ਤੁਹਾਨੂੰ ਦਿਖਾਣੇ ਜੀ ਆਪਾਂ ਆਲ ਓਵਰ ਸੂਟ। ਇਹ ਵਾਲਾ ਹੈਗਾ ਜਿਹੜਾ ਆਲ ਓਵਰ ਸੂਟ ਹੈ, ਇਹ ਵੀ ਡਿਜੀਟਲ ਪ੍ਰਿੰਟ ਹੈਗਾ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਵਾਲਾ ਹੈਗਾ ਮਸ਼ਲੀਨ ਕਾਟਨ ਦਾ। ਆਹ ਵਾਲਾ ਦੁਪੱਟਾ ਜੀ ਇਹਦੇ ਨਾਲ। ਦੁਪੱਟਾ ਇਹਦਾ ਬਹੁਤ ਸੋਹਣਾ, ਪੂਰਾ ਲੰਮਾ ਚੌੜਾ ਦੁਪੱਟਾ ਬਣਿਆ ਹੋਇਆ। ਆਲ ਓਵਰ ਪੂਰਾ 5 ਮੀਟਰ ਸੂਟ ਹੈਗਾ। ਕੱਪੜਾ ਹੈਗਾ ਜਿਹੜਾ ਡਿਜੀਟਲ ਸਟੱਫ ਹੈ ਜਿਹੜਾ ਇਹਦਾ ਹੈਗਾ ਡਿਜੀਟਲ ਪ੍ਰਿੰਟ। ਜਿਹੜਾ ਇਹ ਵਾਲਾ ਸਟੱਫ ਹੁੰਦਾ ਜੀ, ਬਹੁਤ ਵਧੀਆ ਹੁੰਦਾ ਹੈਗਾ ਇਹ ਵਾਲਾ। ਤੇ ਇਹ ਜਿਹੜਾ ਸਟੱਫ ਹੈ ਨਾ, ਮਤਲਬ ਫੇਟ ਵਗੈਰਾ ਨਹੀਂ, ਛੇਤੀ ਫਟਦਾ ਨਹੀਂ ਹੈਗਾ ਇਹ। ਇਹ ਜਿਹੜਾ ਕੱਪੜਾ ਹੁੰਦਾ, ਇਹ ਘਸ ਘਸ ਕੇ ਪਾੜਦਾ। ਜਿਹੜੀ ਕਾਟਨ ਕੈਮਰਿਕ ਵਗੈਰਾ ਹੁੰਦੀ ਹੈਗੀ ਨਾ, ਉਹ ਬਹੁਤ ਜਲਦੀ ਫੇਟ ਤਾਂ ਛੇਤੀ ਹੁੰਦੀ ਨਹੀਂ, ਪਰ ਉਹ ਫਟ ਛੇਤੀ ਜਾਂਦੀ ਹੈ। ਜਿਹੜਾ ਇਹ ਹੁੰਦਾ ਹੈਗਾ, ਇਹ ਪਾਟਦਾ ਨਹੀਂ ਛੇਤੀ। ਇਹ ਕੱਪੜਾ ਹੰਢਣ ਵਾਲਾ ਕੱਪੜਾ ਹੁੰਦਾ, ਜਿਵੇਂ ਬੁੜੀਆਂ ਕਹਿੰਦੇ ਨੇ ਵੀ ਹੰਢਾਊ ਜਿਹਾ ਕੱਪੜਾ ਦੇ ਜਿਹੜਾ ਵਧੀਆ ਚੱਲੇ, ਜੇ ਆਪਾਂ ਰੇਟ ਲਾਉਂਦੇ ਤਾਂ ਵਧੀਆ ਵਧੀਆ ਪਾਈਏ ਉਹਨੂੰ। ਇਹਦੇ ਵਿੱਚ ਤੁਹਾਨੂੰ ਅਗਲਾ ਕਲਰ ਆਪਾਂ, ਇਹਦੇ ਵਿੱਚ ਵੈਸੇ ਸੇਲ ਹੋ ਗਏ, ਦੋ ਤਿੰਨ ਕਲਰ ਇਹਦੇ ਵਿੱਚ ਹੈਗੇ ਸੀ, ਸੇਲ ਹੋ ਗਏ। ਤੇ ਤੁਹਾਨੂੰ ਇਹਦੇ ਵਿੱਚ ਪ੍ਰਿੰਟ ਅਗਲਾ ਇਹ ਮਿਲੂਗਾ, ਇਹ ਵਾਲਾ ਪ੍ਰਿੰਟ ਮਿਲੂਗਾ। ਦੇਖੋ ਜੀ, ਇਹ ਵਾਲਾ ਪ੍ਰਿੰਟ ਹੈ, ਇਹਦੇ ਵਿੱਚ ਵੀ ਸੇਮ ਦੁਪੱਟਾ ਹੈ, ਪ੍ਰਿੰਟ ਦਾ ਫਰਕ ਹੈ, ਕਲਰ ਅਲੱਗ ਹੈਗਾ। ਇਹ ਵੀ ਗਜਰੀ ਜਿਹਾ ਕਲਰ ਹੈ ਜੀ, ਪ੍ਰਿੰਟ ਇਹਦਾ ਵੀ ਵੱਖਰਾ ਜਿਹਾ। ਦੇਖੋ, ਪ੍ਰਿੰਟ ਬਹੁਤ ਸੋਹਣਾ ਇਹਦਾ। ਇਹਦੇ ਨਾਲ ਜਿਹੜੀ ਬਾਟਮ ਰਹੂਗੀ, ਉਹ ਇਸ ਤਰ੍ਹਾਂ ਰਹੂਗੀ, ਸੈਲਫ ਪ੍ਰਿੰਟ ਪਲੇਨ ਦੀ ਬਾਟਮ ਹੋਊਗੀ। ਇਹ ਵਾਲੇ ਸੂਟ ਨੇ ਜੀ ਆਲ ਓਵਰ ਨੇਗੇ, ਇਹ ਵਾਲਾ ਵੀ ਆਲ ਓਵਰ ਹੈ। ਜਿਹੜੀ ਇਹਦੀ ਬਾਟਮ ਹੈਗੀ, ਉਹ ਇਸ ਤਰ੍ਹਾਂ ਰਹੂਗੀ, ਕਲਰ ਨਾਲ ਦੀ ਹੁੰਦਾ ਪਰ ਪ੍ਰਿੰਟ ਹੁੰਦਾ ਸ਼ਰਟ ਨਾਲ ਦਾ, ਵਿੱਚ ਸੈਲਫ ਪ੍ਰਿੰਟ ਹੁੰਦਾ। ਇਹ ਵਾਲਾ ਪ੍ਰਿੰਟ ਆਲ ਓਵਰ ਹੈ। ਇਹ ਆ ਗਿਆ ਇਹਦਾ ਦੁਪੱਟਾ।
ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ ਇੱਕ ਯੈਲੋ। ਸ਼ੰਕਰ ਪ੍ਰਿੰਟ ਸੂਟ ਨੇ ਜੀ, ਬਹੁਤ ਸੋਹਣਾ। ਇਹਦੀ ਜਿਹੜੀ ਬਾਟਮ ਹੈਗੀ ਸੈਲਫ ਪ੍ਰਿੰਟ ਦੀ, ਪਲੇਨ ਬਾਟਮ ਹੈ, ਲਵੈਂਡਰ ਕਲਰ ਹੈ। ਲਾਈਟ ਪੀਚ ਜਿਹਾ ਕਲਰ ਹੈ ਜੀ ਇਹਦੇ ਵਿੱਚ। ਇਹ ਆ ਗਿਆ ਫਰੋਜੀ ਕਲਰ। ਆਪਾਂ ਤੁਹਾਨੂੰ ਇੱਕ ਦੋ ਪੀਸ ਨੇ ਜਿਹੜੇ ਖੋਲ੍ਹ ਕੇ ਦਿਖਾ ਦਿੱਤੇ ਨੇ। ਜਿਹੜੇ ਇਹ ਵਾਲੇ ਪੀਸ ਨੇ ਆਪਾਂ ਓਪਨ ਨਹੀਂ ਕੀਤੇ ਹੈਗੇ, ਪਰ ਇਹਨਾਂ ਦੇ ਪ੍ਰਿੰਟ ਦੇਖੋ ਸੇਮ ਨੇਗੇ, ਸੇਮ ਦੁਪੱਟੇ ਨੇ। ਤੁਹਾਨੂੰ ਇੱਕ ਇੱਕ ਸੈੱਟ ਸੂਟ ਇਹਨਾਂ ਦੇ ਵਿੱਚੋਂ ਆਪਾਂ ਨੇ ਓਪਨ ਕਰਕੇ ਦਿਖਾ ਦਿੱਤਾ, ਦੁਪੱਟਾ ਤੇ ਬਾਟਮ ਜੋ ਵੀ ਆਲ ਓਵਰ ਨੇ ਉੱਦਾਂ ਦਿਖਾ ਦਿੱਤੀ, ਬਾਕੀ ਇਹਨਾਂ ਦੀ ਸਟੈਂਪ ਦਿਖਾ ਦਿੱਤੀ ਹੈ ਵੀ ਕਿਸ ਚੀਜ਼ ਹੈ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਖਰੀਦਣਾ ਚਾਹੁੰਦੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਮੈਸੇਜ ਕਰ ਸਕਦੇ ਹੋ। ਤੇ ਤੁਹਾਨੂੰ ਵੈਸੇ ਵੀਡੀਓ ਡੇਲੀ ਦੇਖਿਆ ਕਰੋ ਜੀ, ਆਪਾਂ ਤੁਹਾਨੂੰ ਨਵੇਂ ਨਵੇਂ ਸੂਟਾਂ ਦੀ, ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਜਿਹੜੀਆਂ ਹੈਗੀਆਂ ਅਪਲੋਡ ਕਰਿਆ ਕਰਾਂਗੇ, ਸੋਹਣੇ ਸੋਹਣੇ ਸੂਟ ਦਿਖਾਇਆ ਕਰਾਂਗੇ ਤੁਹਾਨੂੰ ਡੇਲੀ। ਤੇ ਅੱਜ ਦੀ ਵੀਡੀਓ ਆਪਣੀ ਇੰਨੇ ਹੀ ਸੂਟਾਂ ਦੀ ਹੈ। ਤੁਹਾਨੂੰ ਹਰ ਰੋਜ਼ ਸੋਹਣੇ ਸੋਹਣੇ ਸੂਟ ਦਿਖਾਇਆ ਕਰਾਂਗੇ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਆਰਡਰ ਵੀ ਲਿਆ ਕਰੋ ਜੀ, ਸੂਟ ਖਰੀਦਿਆ ਵੀ ਕਰੋ। ਤੇ ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ।